ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਅੱਜ ਮੈਨੂੰ ਲੱਗਦਾ 10-12 ਦਿਨ ਹੋ ਗਏ ਆ ਵਲੌਗ ਨਹੀਂ ਮੈਂ ਅਪਲੋਡ ਕੀਤਾ ਕੋਈ ਵੀ। ਤੇ ਨਾ ਅਪਲੋਡ ਨਾ ਕਰਨ ਦਾ ਰੀਜ਼ਨ ਸਾਰਿਆਂ ਨੂੰ ਪਤਾ ਹੀ ਆ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਹਦਾ ਕਰਕੇ ਮੈਂ ਕੋਈ ਵੀਡੀਓ ਬਣਾਈ ਵੀ ਨਹੀਂ ਤੇ ਕੋਈ ਅਪਲੋਡ ਵੀ ਨਹੀਂ ਕੀਤੀ। ਤੇ ਹੁਣ ਕਮਰਾ ਸਾਡਾ ਆਲਮੋਸਟ ਰੈਡੀ ਹੋ ਗਿਆ, ਇੱਕ ਤੇ ਤੁਹਾਨੂੰ ਉਹ ਵਿਖਾਉਣਾ ਵਾ। ਆਲਮੋਸਟ ਨਹੀਂ, ਸਾਰਾ ਹੀ ਰੈਡੀ ਹੋ ਗਿਆ ਵਾ। ਇੱਕ ਦੋ ਚੀਜ਼ ਲਿਆ ਕੇ ਰੱਖਣ ਵਾਲੀ ਜਿਹੜੀ ਸਾਨੂੰ ਲੱਭੀ ਨਹੀਂ, ਉਹ ਜਦੋਂ ਮਿਲੀ ਤੇ ਅਸੀਂ ਲਿਆ ਕੇ ਰੱਖਣੀ ਆ। ਤੇ ਬਾਕੀ ਵੀਡੀਓ ਮੈਂ ਇਸ ਲਈ ਕਿਉਂ, ਵੈਸੇ ਤੇ ਬਣਾ ਸਕਦੇ ਸੀ, ਕੋਈ ਚੱਕਰ ਨਹੀਂ ਸੀ। ਅਸੀਂ ਨਾ ਗਏ ਸੀਗੇ, ਤੁਹਾਨੂੰ ਸ਼ਾਇਦ ਚੇਤਾ ਹੋਵੇ, ਦੀਦੀ ਸੰਦੀਪ ਹੋਣਾਂ ਨਾਲ ਅਸੀਂ ਇੱਕ, ਉਹਨਾਂ ਨੇ ਪ੍ਰੋਗਰਾਮ ਜਿਹਾ ਆਰਗੇਨਾਈਜ਼ ਕੀਤਾ ਸੀ, ਮਿਲਣੀ ਰੱਖੀ। ਉੱਥੇ ਨਾ ਮੈਨੂੰ ਇੱਕ ਬੱਚਾ ਮਿਲਿਆ ਸੀ ਤੇ ਉਹ ਬੱਚੇ ਨੇ ਜਿੱਦਾਂ ਨਾ ਬੜਾ ਇੱਕ ਇੰਪ੍ਰੈਸ਼ਨ ਮੇਰੇ ਦਿਮਾਗ ਤੇ ਛੱਡਿਆ ਕਿ ਜੇ ਉਹ ਸਾਨੂੰ ਵੇਖਦੇ ਆ ਤੇ ਸਾਨੂੰ ਬੜੀ ਬਰੀਕੀ ਦੇ ਨਾਲ ਵੇਖਦੇ ਆ। ਉਹ ਬੱਚੇ ਨੇ ਨਾ ਮੈਨੂੰ ਇੱਕ ਗੱਲ ਕਹੀ ਕਿ ਭਾਜੀ, ਮੈਨੂੰ ਮਤਲਬ ਤੁਹਾਡਾ ਸਰੂਪ ਬਹੁਤ ਵਧੀਆ ਲੱਗਦਾ, ਤੁਹਾਡਾ, ਵਿਨੋਦ ਭਾਜੀ, ਗਿੰਦੂ ਭਾਜੀ ਹੋਣਾਂ ਦਾ, ਤੇ ਮੈਂ ਵੀ ਤੁਹਾਡੇ ਵਾਂਗੂ ਅੰਮ੍ਰਿਤਧਾਰੀ ਸਿੱਖ ਬਣਨਾ ਚਾਹੁੰਦਾ। ਤੇ ਮੈਨੂੰ ਉਹ ਗੱਲ ਨੇ ਨਾ ਬੜਾ ਮਤਲਬ ਮੇਰੇ ਮਨ ਤੇ ਇੰਪੈਕਟ ਪਾਇਆ ਕਿ ਜੇ ਕੋਈ ਵੇਖਦਾ ਵਾ ਤੇ ਉਹ ਇੰਨਾ ਡੀਪਲੀ ਸਾਨੂੰ ਵੇਖਦਾ ਵਾ ਤੇ ਸਾਨੂੰ ਫੋਲੋ ਵੀ ਕਰਦਾ ਵਾ, ਤੇ ਫਿਰ ਜੇ ਮੈਂ ਇਹਨਾਂ ਦਿਨਾਂ 'ਚ ਖੁਸ਼ੀਆਂ ਮਨਾਵਾਂ ਜਾਂ ਮੈਂ ਕਿਤੇ ਜਾਵਾਂ ਤੇ ਫਿਰ ਬੱਚਿਆਂ ਲਈ ਇਹ ਗੱਲ ਨਾ ਬੜੀ ਨਾਰਮਲ ਹੋ ਜਾਣੀ ਆ ਕਿ ਹਾਂ, ਸ਼ਾਇਦ ਮਨਾ ਸਕਦੇ ਆ ਖੁਸ਼ੀਆਂ ਆਪਾਂ। ਤੇ ਸਾਰਿਆਂ ਨੂੰ ਪਤਾ ਕਿ ਇਹਨਾਂ ਦਿਨਾਂ 'ਚ ਕੀ ਹੋਇਆ, ਮੈਨੂੰ ਉਹ ਚੀਜ਼ ਨੂੰ ਤੇ ਬਾਰ-ਬਾਰ ਹਾਈਲਾਈਟ ਕਰਨ ਦੀ ਲੋੜ ਨਹੀਂ। ਬਾਕੀ ਹੁਣ ਨਵਾਂ ਸਾਲ ਸ਼ੁਰੂ ਹੋਣ ਵਾਲਾ ਵਾ ਤੇ ਸਾਡੇ ਘਰ 'ਚ ਕੰਮ ਉਦਾਂ ਬੜਾ ਚੱਲਣ ਡਿਆ। 10 ਦਿਨਾਂ ਬਾਅਦ ਅੱਜ ਆਪਾਂ YouTube ਤੇ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ, ਠੀਕ ਠਾਕ? ਅਸੀਂ ਵੀ ਠੀਕ ਠਾਕ ਵੀ ਆ ਤੇ ਬਿਮਾਰ ਵੀ ਆ।
ਮੰਮੀ ਸਾਡੀ ਨੂੰ ਨਾ ਇੱਕ ਇਹ ਗੱਲ ਮੈਨੂੰ ਦੱਸੋ ਵੀ ਇਹ ਤੁਹਾਡੇ ਘਰ 'ਚ ਵੀ ਇਹ ਗੱਲ ਹੁੰਦੀ ਆ, ਮੰਮੀ ਬਿਮਾਰ ਹੋਵੇ, ਜੋ ਮਰਜ਼ੀ ਹੋਵੇ, ਕੰਮ ਨਹੀਂ ਛੱਡਣਾ। ਪਤਾ ਨਹੀਂ ਮੈਂ ਕਿੰਨੀ ਵਾਰ ਕਹਿ ਤਾ ਕਿ ਨਹੀਂ ਠੀਕ ਤੇ ਰਹਿਣ ਦੇ। ਉਹ ਵੀ ਦੋ ਬੀਬੀਆਂ ਕੰਮ ਕਰਨ ਹੀ ਡਈਆਂ ਨਾਲ, ਉਹਨਾਂ ਕਰ ਹੀ ਲੈਣਾ ਆ ਵੀ। ਪਤਾ ਨਹੀਂ ਸੈਟਿਸਫੈਕਸ਼ਨ ਨਹੀਂ ਆਉਂਦੀ ਵੀ ਉਹਨੇ ਆਹ ਚੰਗਾ ਕਰ, ਬੇਬੀ ਆਂਟੀ ਕੰਮ ਕਰਨ ਡਈ, ਅਮਨ ਭਾਬੀ ਕੰਮ ਕਰਨ ਡਈ, ਕਿਚਨ 'ਚ ਦੋਵੇਂ ਜਾਣੀਆਂ ਡਈਆਂ।
ਉਹ ਮਿਸਤਰੀਆਂ ਰੋਟੀ ਖਵਾਉਣ ਡਈਆਂ ਤੇ ਬੱਤੀ ਹੁਣ ਆਈ ਹੈ ਤੇ ਮੈਂ ਕੱਪੜੇ ਧੋਣ ਲੱਗ ਪਈ।
ਆਹ ਤੇ ਨਾ ਵੀ ਧੋਊਂਗੀ, ਉਹਨਾਂ ਨੇ ਜੋ ਵਿਹਲੀਆਂ ਹੋ ਗਈਆਂ, ਉਹਨਾਂ ਨੇ ਆ ਵੀ ਕੰਮ ਕਰ ਹੀ ਲੈਣਾ।
ਕਿਹੜਾ ਲੋਹਾ ਪੀੜਿਆ ਵਾ।
ਪਰ ਜੇ ਨਹੀਂ ਠੀਕ ਤੇ ਫੇਰ ਗੱਲ ਹੋਰ ਵਾ ਨਾ, ਜੇ ਠੀਕ ਵਾ ਫੇਰ ਗੱਲ ਹੋਰ ਵਾ। ਉਤੋਂ ਠੰਡ ਇੰਨੀ ਆ ਤੇ ਬਾਕੀ ਕਹਿਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਮੰਨਣੀ ਤੇ ਹੈ ਨਹੀਂ ਆ, ਕਰਨੀ ਤੇ ਮਰਜ਼ੀ ਆ। ਕਿਉਂਕਿ ਮੈਂ ਮੰਮੀ ਨੂੰ ਕੱਲ ਵੀ ਝਾੜੂ ਖੋਹ ਕੇ ਸੁੱਟਿਆ ਸੀ। ਝਾੜੂ ਖੋਹਿਆ ਅਮਨ ਭਾਬੀ ਨੇ ਤੇ ਫੇਰ ਮੰਮੀ ਹੋਣੀਂ ਰਜਾਈ ਲੈ ਕੇ ਤੇ ਲੰਮੇ ਪੈ ਗਏ। ਫੇਰ ਮੰਮੀ ਅਚਾਨਕ ਬਿਮਾਰ ਹੋ ਗਈ। ਤੇ ਜਦੋਂ ਬਿਮਾਰ ਸੀ ਤੇ ਫਿਰ ਬਿਮਾਰ ਹੋਣਾ ਤੇ ਰੈਸਟ ਕਰਨੀ ਚਾਹੀਦੀ, ਛੱਡ ਦੇ ਮਾਰਿਆ।
ਮੈਂ ਤੇ ਕੱਲ ਰਾਤ
ਰਹਿਣ ਦੋ, ਆ ਜਾਓ ਹੁਣ, ਕੋਈ ਨਹੀਂ, ਆਪੇ ਕਰ ਲੈਣਾ, ਕੋਈ ਗੱਲ ਨਹੀਂ।
ਮੈਂ ਸਾਰੀ ਰਾਤ ਨਹੀਂ ਸੁੱਤੀ ਭਰਾਵਾ।
ਆਹੋ, ਸਾਡੇ ਘਰ ਨਾ ਕਮਰਿਆਂ ਦੇ ਕੰਮ ਚੱਲਣ ਡੇ, ਇੱਕ ਦਾ ਖਤਮ ਹੋਇਆ ਤੇ ਦੂਜੇ ਦਾ ਸ਼ੁਰੂ ਕਰਤਾ। ਇੱਧਰ ਪੇਂਟ ਦਾ ਕੰਮ ਚੱਲਣ ਡਿਆ ਵਾ। ਇੱਧਰ ਭਾਊ ਨੇ ਕਾਫੀ ਪੈਚ ਪੂਚ ਜੇ ਲਾ ਤੇ ਆ, ਰੀਪੇਂਟ ਕਰਨ ਲੱਗੇ ਇਹਨੂੰ, ਉੱਪਰੋਂ ਵੀ ਆ ਸਾਰਾ ਕਰਤਾ ਵਾ। ਤੇ ਸਾਡਾ ਨਵਾਂ ਕਮਰਾ ਤਿਆਰ ਹੋ ਗਿਆ, ਉੱਧਰ ਚੱਲਦੇ ਆ। ਉਹ ਤੁਸੀਂ ਦੱਸਣਾ ਹੁਣ ਕਿੱਦਾਂ ਦਾ ਹੋਇਆ।
ਖੋਲ ਜਾ ਸਿੰਸੀ।
ਚੱਲ।
ਲੈ, ਇੱਧਰ ਵੇਖ।
ਸੌਂ ਕੇ ਵੇਖੀਏ।
ਤੁਸੀਂ ਜਾਂਦੇ ਤੇ ਥੱਲੇ ਤੇ ਨਿੱਘਾ ਹੀ ਬੜਾ ਤੇ ਥੱਲਿਓਂ।
ਨਿੱਘਾ ਬਹੁਤ ਆ, ਸੇਕ ਮਾਰਦਾ ਵਾ।
ਹਾਂ।
ਡੈਡੀ ਕਿੱਦਾਂ ਸਿੱਧੇ ਦਾ ਸਿੱਧਾ, ਡੈਡੀ ਕਿੱਦਾਂ ਸਿੱਧੇ ਦਾ ਸਿੱਧਾ ਲੰਮੇ ਪਿਆ।
ਬੜਾ ਨਿੱਘਾ ਆ ਤੇ।
ਵਧੀਆ ਬਣਿਆ ਰੂਮ, ਪਹਿਲਾਂ ਤੇ ਦੱਸੋ ਵੇਖ ਕੇ। ਅੱਛਾ, ਹੁਣ ਗੱਦਾ ਬਣਿਆ।
ਬਹੁਤ ਵਧੀਆ ਬਣਿਆ ਗੱਦਾ। ਕਮਰਾ ਸੋਹਣਾ ਬਣਿਆ, ਪਰ ਲੇਕਿਨ ਗੱਦਾ ਬਹੁਤ ਵਧੀਆ, ਨੀਂਦ ਆਈ।
ਹੁਣ ਇੱਕ ਚੀਜ਼ ਦੱਸੋ ਵੀ ਤੁਸੀਂ ਡੈਡੀ, ਆਹ ਢੋਅ ਦੱਸੋ ਮੈਨੂੰ ਕਿੱਦਾਂ ਦੀ ਲੱਗਣ ਡਈ ਆ?
ਬਹੁਤ ਸੋਹਣੀ।
ਤੇ ਆਹ ਬੈੱਡ ਤੇ ਢੋਅ ਤੇ ਮੰਮੀ ਨਹੀਂ ਖੁਸ਼ ਹੈਗੀ ਵੀ ਆਹ ਡਿਜ਼ਾਈਨ ਨਹੀਂ ਸੋਹਣਾ ਲੱਗਣਾ।
ਰੰਗ ਤੇ ਨਹੀਂ ਖੁਸ਼।
ਹਾਂ।
ਡਿਜ਼ਾਈਨ ਤੇ ਨਹੀਂ।
ਲੈਮੀਨੇਸ਼ਨ ਕਰਾਉਣਾ ਵਾ।
ਰੰਗ ਤੇ ਨਹੀਂ ਖੁਸ਼ ਵੀ ਲਾਈਟ ਕਲਰ ਵਾ ਤੇ ਗੰਦਾ ਹੋਊਗਾ। ਮੈਨੂੰ ਡਿਜ਼ਾਈਨ ਪਸੰਦ ਸੀ, ਆਹ ਰੰਗ ਤੇ ਨਹੀਂ ਖੁਸ਼।
ਆ ਪਰ ਆਹ ਰੰਗ ਰਿਚ ਬਹੁਤ ਲੱਗਦਾ ਵਾ, ਲਾਈਟ ਕਲਰ। ਠੀਕ ਆ, ਉਹ ਮੰਮੀ ਰਿਚ ਸੋਚ। ਬਾਕੀ ਇਧਰੋਂ ਲੂਵਰ ਸਾਰੇ ਆ। ਮੰਮੀ ਸਾਡੀ ਦਾ ਵਿਖਾ ਦਈਏ ਜਿਹੜਾ ਆਰਕੀਟੈਕਟ ਕੀਤੀ ਆ। ਆ ਵੇਖੋ, ਆਹ ਲਵਾਏ ਆ ਮੰਮੀ ਨੇ ਸਾਡੀ ਨੇ ਕੱਲ ਮਿਹਨਤ ਕਰਕੇ ਤੇ ਆ ਬਣਵਾ ਕੇ ਤੇ ਦੋਹਰੇ ਲਵਾਏ। 50 ਵਾਰਾਂ ਨੂੰ ਵਿਖਾਤਾ, 50 ਵਾਰ ਵਿਖਾਤਾ ਤੁਹਾਨੂੰ। ਆ ਮੈਨੂੰ ਕਿੱਦਾਂ ਦਾ ਦਿਖਦਾ ਆ। ਇਦਾਂ ਦਾ ਪੈਨਲ ਬਣਿਆ, ਪਿੱਛੇ ਲਾਈਟਾਂ ਵਾ ਤੇ ਉੱਪਰ ਵੀ ਲਾਈਟਾਂ, ਪੱਖੇ ਦਾ ਪੈਨਲ ਇਦਾਂ ਵਾ। ਬਾਕੀ ਆ ਕੱਚ ਤੋਂ ਵੀ ਬੜੀ ਲੜਾਈ ਹੋਈ ਸੀ ਵੀ ਇਦਾਂ ਦਾ ਕੱਚ ਨਹੀਂ ਲਾਉਣਾ, ਸਿੱਧਾ ਲਾਉਣਾ। ਆਹ ਕੱਚ ਵੀ ਮੇਰੀ ਚੋਇਸ ਵਾ।
ਲੜਾਈ ਨਹੀਂ ਹੋਈ।
ਲੜਾਈ ਨਹੀਂ, ਮਤਲਬ ਆਰਗੂਮੈਂਟ ਜਿਹਾ ਹੋਇਆ ਸੀ ਵੀ ਇਦਾਂ ਨਹੀਂ ਆ ਡਰਾਅ ਖਿੱਚਣ ਨੂੰ। ਥੱਲੇ ਇਹਨਾਂ ਨੂੰ ਕੋਈ ਕੁੰਡਾ ਨਹੀਂ ਲਾਇਆ, ਕੁੰਡਾ ਲੈਸ ਵਾ, ਕੁੰਡਾ ਲੈਸ, ਇੱਥੋਂ ਥੱਲਿਓਂ ਪਾ ਕੇ ਹੱਥ ਖਿੱਚੇ ਜਾਂਦੇ। ਆਹ ਡਰਾਅ ਵੀ ਇਦਾਂ ਹੀ ਆ ਸਾਰੇ। ਤੇ
ਉਹ ਵੀ ਮੇਰੀ ਪਸੰਦ ਦੀਆਂ ਦੋ ਲਾਈਟਾਂ।
ਆਹ ਲਾਈਟਾਂ ਮੰਮੀ ਨੇ ਪਸੰਦ ਕੀਤੀਆਂ ਦੋਵੇਂ ਤੇ ਆਹ ਲਾਈਟਾਂ ਮੈਂ ਕੀਤੀਆਂ ਪਸੰਦ ਆਹ ਵਾਲੀਆਂ।
ਤੇ ਬਾਕੀ ਜਿਹੜੇ ਮੁੰਡੇ ਨੇ ਕੰਮ ਕੀਤਾ ਵਾ, ਉਹਨੇ ਬਹੁਤ ਵਧੀਆ ਕੰਮ ਕੀਤਾ ਤੇ ਹੈ ਵੀ ਬਹੁਤ ਚੰਗਾ ਆ।
ਬਹੁਤ ਸਫਾਈ।
ਬਾਕੀ ਆ ਜਿਹੜਾ ਮੈਟ ਵਾ, ਇਹ ਸਾਡੇ ਕੋਲ ਪੁਰਾਣਾ ਹੀ ਸੀਗਾ।
ਆਹ ਜਿਹੜਾ ਮੈਟ ਵਾ ਨਾ, ਇਹ ਅਸੀਂ ਇਦਾਂ ਸੋਚਿਆ ਵਾ ਵੀ ਇੱਥੋਂ, ਆਪਣਾ, ਸੌਰੀ, ਇੱਥੋਂ ਲੈ ਕੇ ਆਹ ਬੈੱਡ ਦੀ ਐਸ ਨੁੱਕਰ ਤੋਂ ਇੰਨਾ ਬਾਹਰ ਨੂੰ ਆਵੇ ਤੇ ਇੰਨਾ ਹੀ ਪਰਲੇ ਬੰਨੇ ਨੂੰ ਜਾਵੇ, ਮਤਲਬ ਥੱਲਿਓਂ ਬੈੱਡ ਦੇ ਆਵੇ ਤੇ ਐ ਨੂੰ ਜਾ ਕੇ ਤੇ ਇੱਥੋਂ ਤੱਕ ਆਵੇ। ਤੇ ਆਹ ਸੈਟੀ ਵੀ ਉਹਦੇ ਉੱਤੇ ਆਵੇ ਤੇ ਫਰ ਵਾਲਾ ਜਿੱਦਾਂ ਮੈਟ ਨਹੀਂ ਹੁੰਦੇ ਦੂਸਰੇ ਜਿਹੜੇ ਸੌਫਟ ਟੱਚ ਵਾਲਾ, ਉਹ ਹੋਵੇ।
ਨਵਾਂ ਲਿਆਵਾਂਗੇ। ਇਹ ਆਹ ਬਹੁਤ ਪੁਰਾਣਾ ਮੈਟ ਸੀਗਾ ਸੋਫਿਆਂ ਦਾ ਵਾ ਇਹ।
ਆਹ ਫਿਲਹਾਲ ਅਸੀਂ ਆਹ ਟੈਂਪਰੇਰੀ ਤੇ ਚਾਦਰ ਵੀ ਸਾਡੀ ਟੈਂਪਰੇਰੀ, ਉਹਦਾ ਚਾਦਰ ਹੈ ਨਵੀਂ ਆ ਤੇ ਚਾਦਰ ਇਹਦੇ ਤੇ ਵਾਈਟ ਕਲਰ ਦੀ ਵਿਛਾਵਾਂਗੇ ਪੂਰੀ ਪਲੇਨ।
ਉਦਾਂ ਤਾਂ ਨਾਲ ਹੀ ਰਲ ਗਈ ਰੰਗ।
ਆਹੋ, ਨਹੀਂ, ਇਹ ਉਹ ਸਾਈਡਾਂ ਨਾਲ ਰਲ ਗਈ ਆ ਉਦਾਂ, ਪਰ ਮਤਲਬ ਇਹ ਵੱਖਰੀ ਲਿਆ ਕੇ ਵਿਛਾਵਾਂਗੇ ਮੈਟ। ਹੁਣ ਮੰਮੀ ਸਾਡੀ ਨੇ ਨਾ ਇੱਕ ਵੇਖਿਆ ਵਾ ਆਨਲਾਈਨ, ਕੋਈ ਵੀਡੀਓ ਵੇਖ ਲਈ ਆ, ਮਲੇਰਕੋਟਲੇ ਲੈਣ ਜਾਣਾ ਇਕੱਲੇ ਇਹਦੇ ਥੱਲੇ ਮੈਟ ਵਿਛਾਉਣ ਨੂੰ ਲੈ ਕੇ ਆਉਣਾ ਵਾ।
ਮੈਟ ਇਹਦਾ ਕੱਲਾ ਨਹੀਂ ਲਿਆਉਣਾ।
ਹੈਂ।
ਇਹਦਾ ਵੀ ਲਿਆਉਣਾ, ਉਹ ਕਮਰੇ ਦਾ ਵੀ ਲਿਆਉਣਾ ਤੇ ਆ ਐਂਟਰੈਂਸ ਦਾ ਜਿਹੜਾ ਗਲੀ ਹਾਂ, ਇਹਦੀ ਗਲੀ ਦਾ ਵੀ ਲਿਆਉਣਾ।
ਐਂਟਰੈਂਸ ਦਾ? ਜਿਹੜਾ ਆਹ ਵਾ ਨਾ ਆਹ ਦਰਵਾਜ਼ਾ, ਇਹਨੂੰ ਕੋਈ ਕੁੰਡਾ ਨਹੀਂ ਲਾਇਆ ਬਾਹਰ। ਇਹ ਇੱਥੋਂ ਬਸ ਸੌਫਟ ਟੱਚ ਵਾ, ਇਹਨੂੰ ਐ ਟੱਚ ਕਰਾਂਗੇ ਤੇ ਖੁੱਲ ਜਾਂਦਾ ਵਾ ਇਦਾਂ ਕਰਕੇ। ਬਾਕੀ ਬਾਥਰੂਮ ਹਲੇ ਅਸੀਂ ਰੈਡੀ ਕਰਾਉਣਾ ਵਾ ਤੇ ਇਹਨੂੰ ਬਾਅਦ ਚ ਵਾਪਸ ਇਦਾਂ ਰੱਖ ਕੇ ਤੇ ਸੌਫਟ ਟੱਚ ਇਦਾਂ ਮਾਰਾਂਗੇ ਤੇ ਇਹ ਬੰਦ ਹੋ ਜਾਂਦਾ ਤੇ ਵਿੱਚ ਹੀ ਲੂਵਰ ਲਾਵਰ ਜਿਹੜੇ ਆ ਉਹ ਰਲ ਜਾਂਦੇ ਆ।
ਤੇ ਅੰਦਰ ਬਾਹਰ ਕੁੰਡੀ ਲਾਈ ਹੈ, ਬੰਦ ਕਰ ਦੇਣੀ।
ਹਾਂ, ਇੱਥੇ ਇਹਨੂੰ ਹਲੇ ਪਾਲਿਸ਼ ਕਰਨੀ ਆ। ਆਹ ਅਸੀਂ ਕੱਚ ਤੇ ਦੋਹਰੇ ਲਾਇਆ ਵਾ, ਪਹਿਲਾਂ ਅਸੀਂ ਚਿੱਟਾ ਲਾ ਲਿਆ ਸੀ, ਲਾਉਣਾ ਅਸੀਂ ਕਾਲਾ ਸੀ ਤੇ ਬਾਅਦ ਚ ਉਹ ਵੀਰ ਨੇ ਇਹਨੂੰ ਚੇਂਜ ਕਰਾ ਕੇ ਬਣਾਇਆ ਤੇ ਉਹ ਚਿੱਟੇ ਰੰਗ ਦਾ ਹੀ ਬਣਾਤਾ। ਫਿਰ ਦੂਸਰਾ ਉਹਦੇ ਆਲੇ ਦੁਆਲੇ ਦੀਂਹਦਾ ਨਹੀਂ ਤੇ ਫਿਰ ਅਸੀਂ ਆਹ ਬਲੈਕ ਕਲਰ ਟਿੰਟਡ ਬਣਵਾਇਆ, ਤੀਸਰਾ ਕੱਚ ਬਣਿਆ।
ਤੀਜੀ ਵਾਰ ਲੱਗਾ ਹੁਣ।
ਬਾਕੀ ਇਹਨਾਂ ਨੂੰ ਕੁੰਡੇ ਲਾਏ ਆ, ਆਹ ਡਰਾਅ ਆਹ ਸਾਈਜ਼ ਦੇ ਬਣੇ ਆ, ਉੱਤੇ ਕੱਚ ਲੱਗਾ ਵਾ ਤੇ ਇਧਰੋਂ ਲਾਈਟਾਂ ਉੱਪਰ ਉਹ ਉੱਥੇ ਯੂਵੀ ਸ਼ੀਟ ਲੱਗੀ ਆ। ਤੇ ਮੰਮੀ ਉਹ ਖੋਲ ਕੇ ਵਿਖਾਇਓ। ਮੈਨੂੰ ਆਹ ਏਰੀਆ ਬਹੁਤ ਪਸੰਦ ਆਇਆ, ਸ਼ੀਸ਼ਾ ਤੇ ਉਹ ਉੱਪਰ ਜਿਹੜੇ ਉਹ ਲਮਕਾਏ ਆ। ਆਹ ਤੇ ਚੱਲ ਬਾਹਰੋਂ ਵੀ ਦਿਖਣ ਡਿਆ। ਆਹ ਇਸ ਤਰੀਕੇ ਨਾਲ ਇਹਦੇ 'ਚ ਖਾਨੇ ਬਣਾਏ ਆ, ਡਰਾਅ ਆ। ਮੰਮੀ, ਇਹ ਖੁੱਲਿਆ ਹੀ ਨਹੀਂ ਤੁਹਾਡੇ ਕੋਲ।
ਨਹੀਂ, ਮੈਂ ਆਪ ਹੀ ਨਹੀਂ ਖੋਲ੍ਹਿਆ, ਰਹਿਣ ਤਾ।
ਨਹੀਂ, ਤੁਸੀਂ ਜ਼ੋਰ ਲਾਇਆ, ਇਹ ਖੁੱਲ੍ਹਾ ਨਹੀਂ ਤੇ ਆਪ ਨਹੀਂ ਖੁੱਲਿਆ। ਦੋ ਡਰਾਅ ਇੱਧਰ ਵਾ ਤੇ ਉੱਪਰ ਆ ਕਾਫੀ ਖੁੱਲ੍ਹੇ ਆ, ਉੱਤੇ ਵੀ ਬਣਾਏ ਜਿੱਦਾਂ ਹੈਂਗ ਕਰਨ ਨੂੰ ਬਣਾਇਆ ਵਾ ਪ੍ਰੋਪਰ। ਮੈਨੂੰ ਨਾ ਇੱਕ ਆਹ ਅਲਮਾਰੀ ਦਾ ਇਹ ਚੀਜ਼ ਵਧੀਆ ਲੱਗੀ ਆ, ਆਹ ਦੂਰੋਂ ਵੇਖੀਏ ਨਾ ਜਦੋਂ ਤੇ ਬਹੁਤ ਵੱਡੀ ਆ। ਆਹ ਮੈਂ ਵਾਈਡ ਐਂਗਲ 'ਚ ਬਣਾਉਣ ਡਿਆ, ਪੂਰੀ ਕੰਧ ਕਵਰ ਕਰਨ ਡੇ। ਪਰ ਇਹ ਕਿੰਨੇ ਫੁੱਟ ਵਾ ਇਹਨੂੰ? 8 ਫੁੱਟ ਵਾ ਨਾ?
ਹਾਂ, 8 ਹੀ ਐ ਨੂੰ ਤੇ 7.5 ਤਾਂਹ ਨੂੰ।
8 ਫੁੱਟ ਇਹ ਆ ਤੇ 6.5 ਫੁੱਟ ਬੈੱਡ ਵਾ। ਹਾਂ।
ਸਾਢੇ 7 ਕਿ 8, 7.5 ਫੁੱਟ ਤਾਂਹ ਨੂੰ। 8?
8 ਫੁੱਟ।
ਨਹੀਂ, ਨਹੀਂ।
8 ਫੁੱਟ ਏਦਾਂ ਹੀ।
8 ਫੁੱਟ?
8 ਫੁੱਟ ਵਾ।
ਬਾਕੀ ਨਾ ਜਿਹੜਾ ਬੈੱਡ ਬਣਾਇਆ ਸੀ ਨਾ, ਬੈੱਡ ਦੀ ਜਿੱਦਾਂ ਆਹ ਢੋਅ ਬਣਾਈ ਸੀ, ਇਹ ਪਹਿਲਾਂ ਤਾਂ ਕਹਿੰਦੇ ਸੀ ਨਾਲ ਹੀ ਬਣਾਉਣੀ ਆ ਤੇ ਆਹ ਚੀਜ਼ਾਂ ਨਹੀਂ ਬਣਾਉਣੀਆਂ ਕਰਵਾਂ। ਇਹ ਵੀ ਮੈਂ ਉਦਾਂ ਤੇ ਰਿਸਕ ਜਿਹਾ ਹੀ ਲੈ ਕੇ ਵੇਖਿਆ ਤੇ ਪਰ ਇਹ ਵਧੀਆ ਲੱਗੀਆਂ ਹੁਣ। ਬਸ ਇੱਕੋ ਡਰ ਵਾ ਕਿ ਹੁਣ ਇੱਥੇ ਜਿੱਦਾਂ ਸ਼ੂ ਵਗੈਰਾ ਲਾਉਣੇ ਆ ਤੇ ਇਹਦੇ ਨਾਲ ਲੱਗ ਲਾਉਣੇ ਨਹੀਂ ਆ। ਚੱਲ ਸਿਆਣਾ ਬੰਦਾ ਤੇ ਬਚਾਅ ਕਰ ਲੈਂਦਾ, ਬੱਚੇ ਦਾ ਹੀ ਆ ਥੋੜ੍ਹਾ ਜਿਹਾ। ਓਵਰਆਲ ਇਦਾਂ ਦਾ ਦਿਖਦਾ ਵਾ ਸਾਡਾ ਕਮਰਾ, ਉੱਪਰੋਂ ਇਸ ਤਰੀਕੇ ਦਾ ਵਾ।
ਉਹ ਪਰਦੇ ਵਾਲਾ ਪੈਲਮੈਂਟ ਵੀ।
ਇਧਰੋਂ ਐ ਨੂੰ ਇਸ ਤਰੀਕੇ ਦਾ, ਤੇ ਇੱਥੇ ਹਲੇ ਉਹ ਪਰਦੇ ਦਾ ਕਵਰ ਜਿਹਾ ਬਣਾਇਆ ਵਾ ਤੇ ਪਰਦਾ ਇਹਨੂੰ ਲਿਆ ਕੇ ਲਾਉਣ ਵਾਲਾ ਵਾ, ਹੁਣ ਲਿਆਉਣੇ ਆ ਕਿੱਦਾਂ ਦਾ, ਜੋ ਵੀ ਚੂਜ਼ ਕਰਾਂਗੇ ਉਸ ਹਿਸਾਬ ਨਾਲ ਬਣਾਵਾਂਗੇ। ਕਿੱਦਣ ਨਹੀਂ, ਇੱਕ ਮਿੰਟ, ਕਿੱਦਣ ਨਹੀਂ ਕਵਾਇਆ ਤੁਹਾਨੂੰ? ਓਏ ਓਏ, ਮੈਨੂੰ ਸੜੇ ਸੜੇ ਜਿਹੇ ਮੂੰਹ ਬਣਾਉਣੇ ਸਵੇਰ ਦੇ। ਜੇ ਮੈਂ ਉਹਨੂੰ ਗਿਆ ਤੇ ਸੜਿਆ ਮੂੰਹ ਬਣਾਇਆ ਮੰਮੀ ਮੇਰੇ ਵੱਲ, ਤੇ ਮੈਂ ਕਿਹਾ, ਮੈਂ ਆਏ ਵੇਖ ਲਾ ਹੁਣ, ਆਏ ਵੇਖ ਲਾ, ਹਰਿਆ ਮੇਰਾ ਮੂੰਹ ਕਹਿੰਦੀ। ਪਰ ਜਦੋਂ ਮੈਂ ਬਾਹਰ ਨੂੰ ਗਿਆ ਸੀ ਨਾ ਤੇ ਤੀੜੀਆਂ ਪਾਈਆਂ ਏਦਾਂ।
ਤੂੰ ਤਾਂ ਮੈਨੂੰ ਕਵਾਇਆ ਵੀ ਨਹੀਂ।
ਕਿਉਂ ਨਹੀਂ? ਮੇਰਾ ਤਾਂ ਹਾਸਾ ਨਿਕਲ ਗਿਆ ਤੁਹਾਡੇ ਮੂੰਹ ਵੱਲ ਵੇਖ ਕੇ। ਮੈਂ ਆਂਟੀ ਇੰਨੀ ਕਾਹਦੀ ਤੰਗੀ ਆ, ਮੈਂ ਕੀ ਕਹਿ ਤਾ? ਨਹੀਂ, ਕਿਉਂ ਨਹੀਂ ਕਵਾਇਆ?
ਪੁੱਛਿਆ ਵੀ ਨਹੀਂ ਵੀ ਆਂਟੀ ਤੇਰਾ ਘਰ ਬਣ ਗਿਆ ਕਿ ਨਹੀਂ।
ਲੈ, ਜਦੋਂ ਬਣੂਗਾ ਤੇ ਫੇਰ ਪੁੱਛ। ਸਾਨੂੰ ਪਤਾ ਵਾ, ਮਿਸਤਰੀ ਤੇ ਸਾਡੇ ਘਰ ਤੁਸੀਂ ਆਉਣ ਨਹੀਂ ਦਿੰਦੇ ਆਪਣਾ।
ਨਾਲੇ ਸਾਨੂੰ ਪਤਾ ਲੱਗ ਜਾਣਾ ਜਿੱਦਣ ਲੈਂਟਰ ਪੈਣਾ, ਪਕੌੜੇ ਨਹੀਂ ਨਿਕਲਦੇ।
ਹਾਂ, ਫੇਰ ਇਹਦਾ ਮਤਲਬ ਜੇ ਬਣ ਗਿਆ, ਇਹਦਾ ਮਤਲਬ ਸਾਨੂੰ ਤੁਸੀਂ ਸੱਦਿਆ ਨਹੀਂ ਆ। ਤੇ ਪਕੌੜੇ ਨਹੀਂ ਖਵਾਏ ਸਾਨੂੰ। ਨਹੀਂ, ਹੁਣ ਕਿਉਂ ਜਾਣ ਡੇ ਪਰਾਂ ਨੂੰ, ਦੱਸੋ ਮੈਨੂੰ।
نہیں، ہن فیر تسیں ਔਂਕੇ ਵੇਖਣ ਡੇ، ਮੈਂ ਕੈਮਰਾ ਬੰਦ ਕੀਤਾ ਗੱਲ ਵੱਖਰੀ۔ تسیں ਵੇਖਣ ਡੇ ਕੰਧ 'ਚ، ਕੰਧ 'ਚ ਵੱਜੀ ਆਂਟੀ ਮੈਨੂੰ ਵੇਖਦੀ ਔਂਕੀ ਔਂਕੀ। ਨਾ ਨਾ, ਔਖਾ ਗਲਤ ਗੱਲ ਆਂਟੀ। ਕੋਚ ਸਾਹਿਬ, ਇੱਧਰ ਆਓ, ਤੁਹਾਨੂੰ ਇੰਟਰੋਡਿਊਸ ਕਰ। ਓਏ, ਤੁਹਾਡੀ ਫੋਟੋ ਹੀ ਬੜੀ ਕਾਲੀ ਆਉਣ ਡਈ, ਇੱਧਰ ਨੂੰ ਆਓ, ਘੁੰਮੋ, ਇੱਧਰੋਂ ਲੋ ਪੈਣ ਡਈ। ਆਹ ਉਸਤਾਦ ਵਾ ਜਿਹਨੇ ਸਾਡਾ ਕਮਰਾ ਤਿਆਰ ਕੀਤਾ ਵਾ। ਤੇ ਭਾਜੀ, thank you ਤੁਹਾਡਾ, ਬਹੁਤ ਸੋਹਣਾ ਬਣਾਇਆ ਤੁਸੀਂ ਕਮਰਾ। ਤੇ ਆਪਣਾ ਸੰਪਰਕ ਤੁਸੀਂ ਦੱਸੋ, ਜੇ ਕਿਸੇ ਨੇ ਕੰਮ ਕਰਾਉਣਾ ਤੁਹਾਡੇ ਕੋਲ ਤੇ ਕੀ ਨੰਬਰ ਵਾ ਤੁਹਾਡਾ, ਉਹ ਬੋਲੋ।
ਤੂੰ ਮੈਂਸ਼ਨ ਕਰਦੀਂ ਨਾ ਵਿੱਚ।
ਨੰਬਰ ਮੈਂਸ਼ਨ ਕਰ।
ਬੋਲ ਵੀ ਦੇਣ, ਮੈਂ ਮੈਂਸ਼ਨ ਵੀ ਕਰ ਦੂੰਗਾ।
28910।
ਕਿੱਦਾਂ?
62806 28910।
ਹਾਂ, ਵੈਸੇ ਤੇ ਜਿੱਥੇ ਮਰਜ਼ੀ, ਮਤਲਬ ਆਪਾਂ ਕਿੱਥੇ ਤੱਕ ਪੰਜਾਬ 'ਚ ਜਿੱਥੇ ਮਰਜ਼ੀ ਜਾ ਸਕਦੇ, ਮਤਲਬ ਜਿੱਥੇ ਮਰਜ਼ੀ ਜਾ ਸਕਦੇ ਆ। ਕਮ ਤੁਸੀਂ ਬਹੁਤ ਸੋਹਣਾ ਕੀਤਾ ਸੀ ਤੇ ਹਲੇ ਹੋਰ ਚੱਲਣ ਡਿਆ ਕੰਮ। ਤੇ ਆਹ ਵੀਰ ਨਾਲ ਉਸਤਾਦ ਦਾ ਨਾਲ ਚੇਲਾ ਵਾ ਇਹ।
ਮੇਨ ਇਹ ਬੰਦਾ ਵਾ।
ਮੇਨ ਇਹ ਬੰਦਾ ਵਾ।
ਚੇਲਾ ਨਹੀਂ, ਮੇਨ ਬੰਦਾ ਵਾ।
ਨਹੀਂ, ਮੈਨੂੰ ਤਾਂ ਮੇਨ ਲੱਗਦਾ ਨਹੀਂ, ਜਿੱਦਣ ਉਸਤਾਦ ਛੁੱਟੀ ਮਾਰਦਾ, ਇਹ ਨਾਲ ਹੀ ਛੁੱਟੀ ਮਾਰ ਜਾਂਦਾ, ਇਹ ਨਾਲ ਹੀ ਛੁੱਟੀ ਮਾਰ ਜਾਂਦਾ।
ਮਾਰ ਜਾਂਦਾ, ਪਰ ਹੈ ਮੇਨ ਹੀ ਆ।
ਨਹੀਂ ਨਹੀਂ, ਬਹੁਤ ਵਧੀਆ। ਅਸੀਂ ਕਮਰਾ ਵਿਖਾਉਣ ਡੇ ਸੀ ਅੰਦਰੋਂ ਸਾਰਾ, ਤੇ ਮੈਂ ਫਿਰ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵੀ ਵਿਖਾਈਏ ਜ਼ਰੂਰ। ਤੇ ਬਹੁਤ ਸੋਹਣਾ ਬਣਿਆ, ਸਾਨੂੰ ਬਹੁਤ ਪਸੰਦ ਆਇਆ ਵਾ। ਨਹੀਂ ਚੱਲ।
ਤੁਸੀਂ ਵੀ ਸਾਰੇ ਜਣੇ ਵੇਖ ਕੇ ਦੱਸਿਓ ਵੀ ਕਮਰਾ ਕਿਹੋ ਜਿਹਾ ਬਣਿਆ ਵਾ।
ਤੇ
3 ਲੱਖ ਦੇ ਲਗਭਗ ਪਹੁੰਚ ਹੀ ਚੱਲ ਗਿਆ ਕੰਮ ਸਮਝੋ।
ਹਾਂ, 2.5 ਕੁ ਦਾ ਐਸਟੀਮੇਟ ਸੀ।
3 ਲੱਖ ਤੱਕ। ਹਾਂ, ਨਹੀਂ, ਉੱਪਰ ਚਲ ਗਿਆ ਕਿ।
ਐਸਟੀਮੇਟ ਤੇ ਆਪਣਾ 2.5 ਕੁ ਲੱਖ ਦਾ ਸੀ ਤੇ
ਤੰਦਰਾ ਸਾਰਾ ਕੁਝ ਪਾ ਕੇ ਤੇ
ਕਿਉਂਕਿ ਵਿੱਚੋਂ ਨਾ ਅਸੀਂ ਦੋ ਤਿੰਨ ਚੀਜ਼ਾਂ ਹੋਰ ਬਣਵਾਈਆਂ ਬਾਅਦ ਚ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਐਸਟੀਮੇਟ ਲਿਆ ਸੀ ਨਾ, ਉਸ ਹਿਸਾਬ ਨਾਲ ਤੇ ਸਾਡਾ ਓਨਾ ਹੀ ਲੱਗਾ, ਪਰ ਵਿੱਚ ਦੋ ਚਾਰ ਚੀਜ਼ਾਂ ਐਡ ਕਰਾਈਆਂ। ਗੱਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਕਸਟਮ ਕਰਾਇਆ, ਉਹ ਵੱਡਾ ਬਣਵਾਇਆ, ਉਹ ਫਿਰ ਗੱਦੇ ਤੇ ਵੀ ਪ੍ਰਾਈਸ ਵੱਧ ਲੱਗ ਗਿਆ, ਕਿਉਂਕਿ ਗੱਦਾ ਗੱਦਾ ਹੀ ਸਾਨੂੰ ਕਿੰਨੇ ਦਾ ਪਿਆ?
37।
37,000 ਦਾ ਗੱਦਾ ਪਿਆ ਸਾਨੂੰ। ਤੇ ਬਾਕੀ ਬੈੱਡ ਦੀ ਢੋਅ ਦਾ ਜਿਹੜੇ ਕੰਮ ਕਰਨ ਆਏ, ਉਹਨਾਂ ਦਾ ਵੀ ਵੱਖਰਾ ਖਰਚਾ, ਇਲੈਕਟ੍ਰੀਸ਼ਨ ਦਾ ਖਰਚਾ ਸੀ। ਵੀ 2.75 ਲੱਖ ਦੇ, 3 ਹੀ ਲਾ ਕੇ ਚਲੋ, 3 ਲੱਖ ਦਾ ਖਰਚਾ ਹੋ ਗਿਆ। ਪਰ ਠੀਕ ਆ, ਜੇ 3 ਲੱਖ ਲੱਗਾ ਵਾ ਤੇ ਕਮਰਾ ਬਣ ਵੀ ਬਹੁਤ ਵਧੀਆ ਗਿਆ ਵਾ, ਹਨਾ। ਨਾਲ ਦੀ ਨਾਲ ਹੁਣ ਅਸੀਂ ਪੌੜੀਆਂ ਥੱਲੇ ਵੀ ਕੰਮ ਸ਼ੁਰੂ ਕੀਤਾ ਤੇ ਆਹ ਅਲਮਾਰੀ ਟਾਈਪ ਆ ਪੌੜੀਆਂ ਦੀ, ਜਿੱਦਾਂ ਉਹ ਬਣੀ ਆ ਡਿਜ਼ਾਈਨ, ਉਸ ਹਿਸਾਬ ਨਾਲ ਪੌੜੀਆਂ ਦੇ ਥੱਲੇ ਬਣਾਉਣ ਲੱਗੇ ਆ। ਇਹ 'ਚ ਸ਼ੂ ਰੈਕ ਬਣਨਗੇ, ਇੱਕ ਉਹ ਅਲਮਾਰੀ ਬਣ ਜਾਣੀ ਆ, ਨਾਲ ਸ਼ੂ ਰੈਕ ਬਣ ਜਾਣੇ ਆ ਤੇ ਇੱਕ ਮੇਰਾ ਕ੍ਰਿਕਟ ਦਾ ਸਮਾਨ ਰੱਖਣ ਦਾ ਬਾਕਸ ਬਣ ਜਾਣਾ ਵਾ, ਜਿਹੜਾ ਜ਼ਿਆਦਾ ਜ਼ਰੂਰੀ ਸੀਗਾ ਮੈਨੂੰ।
ਬਾਕੀ ਜਦੋਂ ਬਣ ਜੂਗਾ ਇਹ ਤੇ ਫਿਰ ਇਹ ਵੀ ਵਿਖਾਵਾਂਗੇ।
ਇਹ ਵੀ ਵਿਖਾਵਾਂਗੇ। ਬਾਕੀ ਪੇਂਟ ਦਾ ਕੰਮ ਬਾਹਰ ਵੀ ਚੱਲਣ ਡਿਆ ਵਾ, ਇੱਧਰੋਂ ਪੈਚ ਲੱਗੇ ਆ ਤੇ ਉਹ ਰੰਗ ਪਤਾ ਨਹੀਂ ਅਸੀਂ ਕੋਈ ਹੋਰ ਕਰਾਇਆ ਤੇ ਹੋ ਕੋਈ ਹੋਰ ਗਿਆ ਵਾ ਮੰਮੀ, ਉਹ ਕੰਧ ਨੂੰ ਰੰਗ ਸਾਰਾ।
ਨਹੀਂ, ਉਹ ਡਾਈ ਜਾਂ ਤੇ ਡਾਈ ਗਲਤ ਬਣ ਗਈ ਤੇ ਜਾਂ ਇਹਨੇ ਪਾ ਜ਼ਿਆਦਾ ਦਿੱਤਾ।
ਨਹੀਂ ਨਹੀਂ, ਡਾਈ ਤੇ ਕੰਪਿਊਟਰ ਨਾਲ ਬਣੀ ਆ। ਡਾਈ ਤੇ اوہناں ਨੇ ਕਿਹੜਾ ਹੱਥਾਂ ਨਾਲ ਪਾਈ ਆ?
ਭਾਜੀ, ਜਿੰਨੇ ਲੀਟਰ ਦੀ ਡਾਈ ਬਣਾਈ ਹੋਵੇ ਤਾਂ ਫੇਰ ਨਹੀਂ ਕਦੀ ਫਰਕ ਪੈਂਦਾ।
ਹਾਂ, 20 ਲੀਟਰ ਦੀ ਬਣਾਈ ਸੀ।
20 ਲੀਟਰ ਦੀ ਬਣਾਈ।
ਫੇਰ ਫਰਕ ਨਹੀਂ, ਡਾਈ 'ਚ ਹੀ ਆ।
ਓਹੋ।
ਉਹ ਬਚੀ ਪਈ ਹਲੇ।
ਨਹੀਂ, ਫਿਰ ਬਚਾ ਤੀ।
ਆਵੇ ਪੀਤਾ ਇੱਥੇ ਫੇਰ ਵੀ ਸਹੀ। ਉਹ ਜਿਹੜਾ
ਆਹੋ, ਆਹ ਰੰਗ ਹੋਣਾ ਚਾਹੀਦਾ ਸੀ ਤੇ ਉਹ ਰੰਗ ਗਾੜ੍ਹਾ ਹੋ ਗਿਆ ਵਾ।
ਆਪਾਂ ਜੇ ਕੱਲ੍ਹ ਇਹਨੂੰ ਗਾੜ੍ਹਾ ਕਹਿੰਦੇ ਹਾਂ।
ਨਹੀਂ ਨਹੀਂ।
ਆਹ ਉੱਥੇ ਮਾਰਿਆ।
ਨਹੀਂ ਨਹੀਂ, ਪਰ ਇੱਕ ਗੱਲ ਵਾ, ਹੁਣ ਉਹ ਰੰਗ ਪੁਰਾਣਾ ਵਾ ਤੇ ਆਹ ਰੰਗ ਤਾਜ਼ਾ ਆ, ਰਲ ਨਹੀਂ ਡਿਆ ਹੋਵੇ। ਪਹਿਲਾਂ ਰੰਗ ਹੋਇਆ ਜਿਹੜਾ ਤੇ ਆਹ ਰਲ ਨਹੀਂ ਡਿਆ, ਕਿੰਨਾ ਜ਼ਿਆਦਾ ਫਰਕ ਪੈ ਗਿਆ ਵਾ। ਪਾਪੇ ਨੇ ਬੜਾ ਸਿਰ ਸੁਰ ਲਵੇਟਿਆ ਵਾਗਾ।
ਪਾਪਾ ਨਾਮ ਜਪਣ ਡਿਆ, ਪਾਪੇ ਦੀ ਪੋਤ ਨੂੰ ਲਿਆਈ ਮਾਲਾ ਹਜ਼ੂਰ ਸਾਹਿਬ।
ਅੱਛਾ।
ਪਾਪਾ ਉਹਦਾ ਬਹੁਤ ਮਾਲਾ ਜਪਦਾ।
ਤੇ ਵਧੀਆ ਗੱਲ ਆ ਹਨਾ। ਇਹਦਾ ਮੰਮੀ ਕਰੀਏ ਕੋ ਬਣਾਈ ਇਹਨੂੰ। ਇੱਕ ਸਾਡੇ ਨਾਲ ਆਹ ਢੋਈ, ਕਿਉਂਕਿ ਸਾਡੇ ਕੋਲ ਇੱਕ ਬੈੱਡ ਹੁਣ ਐਕਸਟਰਾ ਹੋ ਗਿਆ ਸੀਗਾ, ਠੀਕ ਆ। ਤੇ ਪਰ ਸਾਡਾ ਆਹ ਜਿਹੜਾ ਰੂਮ ਆ, ਇਹ ਬਹੁਤ ਵੱਡਾ ਵਾ ਤੇ ਇਹ 'ਚ ਦੋ ਬੈੱਡ ਤੇ ਆ ਜਾਂਦੇ ਆ। ਅਸੀਂ ਚੱਲ ਖਿੱਚਿਆ ਹੁਣ ਇੱਧਰੋਂ, ਦੋ ਬੈੱਡ ਆ ਜਾਂਦੇ ਆ, ਪਰ ਅਸੀਂ ਹੋਰ ਸਪੇਸ ਬਣਾਉਣ ਦਾ ਕਰਕੇ ਆਹ ਬੈੱਡ ਦੀ ਜਿਹੜੀ ਢੋ ਆ ਨਾ, ਇਹਨੂੰ ਆਹੋ, ਇਹਨੂੰ ਇੱਕ ਤੇ ਸਪੇਸ ਬਣ ਜੂਗੀ ਤੇ ਇਹਦੇ ਦੋਵੇਂ ਸਾਈਡਾਂ ਵੱਢ ਦੇਣ ਲੱਗੇ ਆ।
ਵੈਸੇ ਵੀ ਅਸੀਂ ਨਿੱਕੀ ਕਰਾਉਣੀ ਚਾਹੁੰਦੇ ਸੀ।
ਮਿਸਤਰੀ ਆਂਹਦਾ ਵੀ ਮੈਂ ਕਰ ਦਿੰਦਾ, ਇਹਨੂੰ ਵੱਢ ਕੇ ਤੇ ਢੋ ਨੂੰ ਬਰਾਬਰ ਜੇ ਕਰ ਦਿੰਦਾ ਵਾ। ਹੁਣ ਇਹਨੂੰ ਬਾਹਰ ਕੱਢ ਕੇ ਤੇ ਇਹਨੂੰ ਵਢਾ ਕੇ ਫੇਰ ਜਦੋਂ ਲਾਇਆ ਤੇ ਬੈੱਡ ਹੋਰ ਐ ਨੂੰ ਹੋ ਜੂਗਾ ਨਾ, ਪਰਲੇ ਬੰਨੇ ਇੱਕ ਮੰਜੇ ਦੀ ਸਪੇਸ ਵੀ ਵੱਧ ਜੂਗੀ।
ਵੱਧ ਜੂਗੀ, ਤੁਰਨ ਫਿਰਨ ਨੂੰ ਜਗ੍ਹਾ ਬਣ ਜੂਗੀ।
ਇਹ ਸਪੇਸ ਬਣਾਉਣ ਦਾ ਮੇਨ ਕਾਰਨ ਪਤਾ ਕੀ ਆ? ਸਾਡੇ ਪ੍ਰਾਹੁਣੇ ਬਹੁਤ ਆਉਂਦੇ ਆ। ਜਦੋਂ ਇੱਕ ਵਾਰ ਪ੍ਰਾਹੁਣੇ ਆਉਂਦੇ ਆ ਨਾ, ਫਿਰ ਜਗ੍ਹਾ ਬਣ ਜਾਂਦੀ ਇਦਾਂ ਵੀ ਮੰਜਾ ਇੱਕ ਡਿੱਠ ਗਿਆ। ਕਈ ਵਾਰ ਕੋਈ ਇਹੋ ਜਿਹਾ ਪ੍ਰਾਹੁਣਾ ਆ ਜਾਂਦਾ ਜਿਹਨੂੰ ਬੈੱਡ ਤੇ ਨੀਂਦ ਨਹੀਂ ਆਉਂਦੀ, ਫਿਰ ਉਹਦਾ ਇੰਤਜ਼ਾਮ ਕਰਨ ਲਈ, ਫਿਰ ਇੱਕ ਰਹਿਣਾ ਵੀ ਸਾਰਿਆਂ ਦੇ ਨਾਲ ਵਾ ਤੇ ਉਹ ਸਾਰਾ ਚੱਕਰ ਪੈ ਜਾਂਦਾ, ਫਿਰ ਇੱਥੇ ਮੰਜਾ ਡਿੱਠ ਜੂਗਾ। ਤੇ ਅੰਮੀ ਜਾਨ, इसको मत खींचें।
ਨਹੀਂ, ਖੀਂਚਣਾ ਪੜੇਗਾ।
इसको मत खींचें। ਵੇਖ ਵੇਖ ਜ਼ੋਰ ਲੱਗਦਾ, ਵੇਖ ਜ਼ੋਰ ਲੱਗਦਾ। ਤੇ ਫਿਰ ਰਾਤ ਨੂੰ ਕਹਿਣਾ ਮੇਰੀ ਬਾਂਹ ਦੁਖਣ ਡਈ ਆ, ਤੇ ਬਾਂਹ ਦੁਖਣੀ ਆ ਜਿਹੜੀ ਬਾਂਹ ਨਾਲ ਖਿੱਚਣ ਡਏ ਆ।
ਚੱਲ।
ਪਰੇ ਨੂੰ ਹੋ, ਮੈਂ ਖਿੱਚਦਾ, ਪਰੇ ਨੂੰ ਹੋ ਜਾਓ।